ਮਾਛੀਵਾੜਾ ਨੇੜੇ ਪਿੰਡ ਹੰਬੋਵਾਲ ਦੇ ਵਾਸੀ ਪ੍ਰੀਤਮ ਸਿੰਘ ਪੀਤੀ 43 ਸਾਲ, ਜੋ ਆਪਣੇ ਚੰਗੇ ਭਵਿੱਖ ਲਈ ਅਮਰੀਕਾ ਗਿਆ ਸੀ, ਪਰ ਨੈਸ਼ਵਿਲ ਸ਼ਹਿਰ ਵਿਖੇ ਉਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਪ੍ਰੀਤਮ ਸਿੰਘ, ਜੋ ਕਿ ਹੰਬੋਵਾਲ ਵਿਖੇ ਲੱਕੜ ਮਿਸਤਰੀ ਸੀ, ਉਹ ਕੁਝ ਸਾਲ ਪਹਿਲਾਂ ਅਮਰੀਕਾ ਚਲਾ ਗਿਆ ਸੀ। ਕੱਲ ਉਹ ਕਾਰ ਤੇ ਸਵਾਰ ਹੋ ਕੇ ਕਿਤੇ ਜਾ ਰਿਹਾ ਸੀ ਤਾਂ ਅਚਾਨਕ ਉਸ ਦੀ ਟਰਾਲੇ ਨਾਲ ਟੱਕਰ ਹੋ ਗਈ ਹੈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਹੈ। ਅੱਜ ਸਵੇਰੇ ਜਦੋਂ ਉਸ ਦੇ ਘਰ ਉਸ ਦੀ ਮੌਤ ਦਾ ਸੁਨੇਹਾ ਆਇਆ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਮ੍ਰਿਤਕ ਪ੍ਰੀਤਮ ਸਿੰਘ ਦੇ ਇੱਕ ਭਰਾ ਤੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਉਸ ਦੀ ਪਤਨੀ ਤੇ ਮਾਤਾ ਪਿੰਡ ਹੰਬੋਵਾਲ ਵਿਖੇ ਰਹਿੰਦੇ ਨੇ। ਮ੍ਰਿਤਕ ਦਾ ਇੱਕ ਲੜਕਾ ਵੀ ਅਮਰੀਕਾ ਵਿਖੇ ਆਪਣੇ ਪਿਤਾ ਨਾਲ ਰਹਿੰਦਾ ਹੈ। ਪ੍ਰੀਤਮ ਸਿੰਘ ਦੀ ਮੌਤ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਦੋ ਲੜਕੇ ਅਤੇ ਇੱਕ ਲੜਕੀ ਛੱਡ ਗਿਆ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਵੇਲਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਣਵੀਰ ਸਿੰਘ, ਪਿੰਡ ਹੰਬੋਵਾਲ ਤੋਂ ਸਰਪੰਚ ਬੋਲਦਾ ਜੀ।
ਸਰ, ਤੁਹਾਡੇ ਪਿੰਡ ਦੇ ਮੁੰਡੇ ਦੀ ਡੈਥ ਹੋਈ, ਬਾਹਰ ਗਏ ਜੀ, ਕੀ ਗੱਲ?
ਹਾਂ, ਗੱਲ ਜੀ, ਇਹ ਨੌਜਵਾਨ ਮੁੰਡਾ ਬੜਾ ਸੂਝਵਾਨ ਸੀਗਾ ਤੇ ਤਿੰਨ ਬੱਚੇ ਆ ਉਹਦੇ, ਹਲੇ ਥੋੜ੍ਹੀ ਉਮਰ ਆ ਉਹਨਾਂ ਦੀ। ਰੋਜੀ ਰੋਟੀ ਲਈ ਬਾਹਰ ਗਏ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ, ਤੇ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋ ਗਿਆ ਤਾਂ ਉੱਥੇ ਮੌਤ ਹੋ ਗਈ ਆ। ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਵਾਲੇ ਬਿਲਕੁਲ ਇਹਨਾਂ ਦੀ ਕੋਈ ਸਹਾਇਤਾ ਤੇ ਦਿੱਤੀ ਜਾਵੇ, ਕੋਈ ਇਹਨਾਂ ਦੀ ਵੀ ਜਿਹੜਾ ਇਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਪੜ੍ਹੇ ਲਿਖੇ ਬੱਚੇ ਆ। ਤਾਂ ਸਾਡੀ ਇਹੀ ਅਪੀਲ ਆ ਜੀ ਇਹਨਾਂ ਨੂੰ ਸਰਕਾਰ।
ਨੌਜਵਾਨ ਦੀ ਕਿੰਨੀ ਉਮਰ ਸੀ?
ਉਮਰ ਇਹਦੀ 42 ਸਾਲ, 42 43 ਸਾਲ ਦੀ ਉਮਰ ਸੀਗੀ ਜੀ।
42 43 ਸਾਲ
ਕਿੰਨਾ ਟਾਈਮ ਹੋ ਗਿਆ ਸੀ?
ਇਹਨਾਂ ਨੂੰ ਤਕਰੀਬਨ ਜੀ 5-6 ਮਹੀਨੇ ਹੋਏ ਸੀ ਗਿਆਂ ਨੂੰ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਇਹਨਾਂ ਦੇ ਦੋ ਬੇਟੇ ਆ ਜੀ, ਇੱਕ ਬੇਟੀ ਆ ਤੇ ਮਾਤਾ ਆ ਤੇ ਘਰਦੇ ਆ ਉਹਨਾਂ ਦੇ। ਫਾਦਰ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਤੇ ਕਮਾਈ ਦਾ ਸਾਧਨ ਹੋਰ ਕਿਹੜਾ ਹੀ ਹੈ?
ਕਮਾਈ ਦਾ ਸਾਧਨ ਇਹਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ, ਉਹ ਇਹਨਾਂ ਦੇ ਸਿਰ 'ਤੇ ਹੀ ਚੱਲਦਾ ਸੀਗਾ, ਉਹੀ ਗਏ ਸੀਗੇ। ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਬੇਸ 'ਤੇ ਗਿਆ ਸੀਗਾ, ਹੁਣੇ ਗਿਆ ਉਹ ਵੀ ਹਲੇ ਪੜ੍ਹਦਾ ਹੀ ਆ ਹਲੇ। ਤੇ ਇਹੀ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹਦੇ ਅੰਦਰ ਕੋਈ ਸੋਚਿਆ ਜਾਵੇ, ਕੋਈ ਬੱਚਿਆਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ।
ਪਰਿਵਾਰ ਦੀ ਹਾਲਤ ਪਿੱਛੋਂ ਕਿਹੋ ਜਿਹੀ ਹੈ ਜੀ?
ਠੀਕ ਠੀਕ ਹੈ ਜੀ, ਕੋਈ ਜ਼ਿਆਦਾ ਉਹ ਨਹੀਂ ਹੈਗਾ, ਮਾੜਾ ਮੋਟਾ ਹੀ ਆ, ਕੋਈ ਉਹਦੇ ਨਾਲ ਸਿਰ 'ਤੇ ਹੀ ਸਕਦਾ, ਗਰੀਬ ਹੀ ਆ ਜੀ, ਗਰੀਬ ਪਰਿਵਾਰ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਾ ਕਾਹਲੋਂ ਹੈ ਜੀ। ਅਸੀਂ ਅੱਜ ਪਿੰਡ ਹੰਬੋਵਾਲ ਖੜੇ ਹਾਂ। ਇੱਥੇ ਪਿੰਡ ਦੇ ਵਿੱਚ ਮੁੰਡੇ ਦੀ ਇੱਕ ਨਾ ਮੌਤ ਹੋ ਗਈ। ਮੁੰਡਾ ਬਾਹਰ ਗਿਆ ਸੀਗਾ, ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ ਤੇ ਇਹ ਪਰਿਵਾਰ ਬਹੁਤ ਸਾਊ ਪਰਿਵਾਰ ਆ ਤੇ ਬਹੁਤ ਪਿੰਡ 'ਚ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀਗੇ। ਇਹ ਬੰਦਾ ਆਪਣੀ ਜਿਹੜਾ ਪ੍ਰੀਤਮ ਸਿੰਘ ਆ ਮੁੰਡਾ ਪੀਤੀ ਕਮਾਈ ਕਰਨ ਗਿਆ ਸੀ ਆਪਣੇ ਬਾਹਰਲੇ ਮੁਲਕ 'ਚ ਅਮਰੀਕਾ, ਤੇ ਜਦੋਂ ਉੱਥੇ ਗਿਆ ਆਪਣੇ ਰਿਸ਼ਤੇਦਾਰਾਂ ਕੋਲ, ਅੱਜ ਸਾਨੂੰ ਪਤਾ ਲੱਗਿਆ ਸਵੇਰੇ ਵੀ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ। ਤੇ ਉਹੀ ਮੁੰਡਾ ਸੀਗਾ, ਕਮਾਈ ਦਾ ਸਾਧਨ ਸੀਗਾ ਘਰ ਦਾ, ਤੇ ਉਹ ਮੁੰਡੇ ਦੀ ਵੀ ਅੱਜ ਡੈਥ ਹੋ ਗਈ। ਕਿੱਥੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ, ਕਿੱਥੇ ਅੱਜ ਲਾਸ਼ ਹੋਣੀ ਉਹਦੀ। ਲਾਸ਼ ਵੀ ਨਹੀਂ ਆਉਣੀ ਹੈਗੀ। ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ, 25-30 ਲੱਖ ਰੁਪਏ ਲੱਗ ਜਾਂਦਾ। ਹੁਣ ਗਰੀਬ ਪਰਿਵਾਰ ਆ, ਕਿਹੜਾ 25 ਲੱਖ ਦਊਗਾ, 30 ਲੱਖ ਦਊਗਾ? ਤੇ ਹੁਣ ਅਸੀਂ ਤਾਂ ਹੁਣ ਸਾਰੇ ਪਿੰਡ ਵਾਲਿਆਂ ਨੇ ਇਹੀ ਸਲਾਹ ਕੀਤੀ ਆ ਵੀ ਗਰੀਬ ਪਰਿਵਾਰ ਹੋਣ ਕਰਕੇ ਆਪਾਂ ਬੋਡੀ ਤਾਂ ਲਾਸ਼ ਮੰਗਾ ਨਹੀਂ ਸਕਦੇ। ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਹਾਂ ਵੀ ਇਹ ਪਰਿਵਾਰ ਦੀ ਮਾੜੀ ਮੋਟੀ ਸੁਣ ਲਓ ਜੀ, ਸੁਣ ਹੁੰਦੀ ਆ ਵੀ ਹੋਰ ਨਹੀਂ ਕੁਛ, ਬੱਚਿਆਂ ਨੂੰ ਮਾਂ ਪਿਓ ਦਾ, ਉਹਦਾ ਪਿਓ ਦਾ ਆਪਣਾ ਚਿਹਰਾ ਹੀ ਦਿਖ ਜਵੇ ਹਨਾ, ਚੱਲ ਇਹੀ ਬੜਾ ਸਕੂਨ ਹੁੰਦਾ ਹੈ। ਘਰ ਵਾਲੀ ਆ, ਬੱਚੇ ਆ, ਛੋਟਾ ਕੁੜੀ ਆ, ਮੁੰਡਾ ਆ ਇੱਕ ਹਨਾ, ਤੇ ਇਹੀ ਬੇਨਤੀ ਹੈ ਜੀ ਸਾਡੀ ਤਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਬਾਹਰ ਐਕਸੀਡੈਂਟ ਹੋ ਗਿਆ ਜੀ?
ਸਾਨੂੰ ਤਾਂ ਜੀ ਫੋਨ ਆਏ, ਮੁੰਡਾ ਇਹ ਜਿਹੜਾ ਛੋਟਾ ਮੁੰਡਾ ਆ ਆਪਣੇ ਸਰਕਲ ਦੇ ਮੁੰਡਿਆਂ ਨੂੰ ਹੋਰਾਂ ਨੂੰ ਜਾਣਦਾ ਆ, ਉੱਥੋਂ ਗੱਲ ਨਿਕਲੀ ਵੀ ਇਦਾਂ ਕਰਕੇ ਵੀ ਮੁੰਡਾ ਜਿਹੜਾ ਪ੍ਰੀਤਮ ਉਹਦਾ ਐਕਸੀਡੈਂਟ ਹੋ ਗਿਆ। ਉੱਥੋਂ ਵੀ ਹੌਲੀ ਹੌਲੀ ਗੱਲ ਸਾਰੇ ਪਾਸੇ ਫੈਲ ਗਈ ਤੇ ਮੁੰਡੇ ਦੀ ਵਧੀਆ ਬਣੀ ਹੋਈ ਸੀ ਇਲਾਕੇ 'ਚ ਜੀ। ਮੁੰਡਾ ਕੰਮ ਕਰਦਾ, ਲੱਕੜ ਦਾ ਕੰਮ ਕਰਦਾ ਸੀਗਾ, ਪੁਰਾਣਾ ਕੰਮ ਕਰਦਾ ਸੀਗਾ, ਮਿਹਨਤੀ ਸੀ ਮੁੰਡਾ ਜੀ ਬਹੁਤ, ਸੁਭਾਅ ਵੀ ਮੁੰਡੇ ਦਾ ਬਹੁਤ ਵਧੀਆ ਸੀਗਾ ਜੀ।